ਦੋਸਤੋ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜਸਵੀਰ ਸਿੰਘ, Visionary Singh Academy ਤੋਂ। ਸੋ ਮੇਰੇ ਪਿੱਛੇ ਲੱਗਾ ਹੋਇਆ ਬੈਨਰ ਜਿਹੜਾ ਹੈਗਾ ਵਾ, ਤੁਸੀਂ ਦੇਖ ਰਹੇ ਆ ਤੇ ਹੁਣ ਤੁਹਾਨੂੰ ਸਮਝ ਵੀ ਆ ਗਈ ਹੋਏਗੀ, Senior Assistant ਦਾ ਐਗਜ਼ਾਮ, Senior Assistant ਤੇ Treasury Officer ਦਾ ਜੌਬ ਜਿਹੜੀ ਹੈਗੀ ਆ, ਉਹ ਉਹਦੀਆਂ ਜਿਹੜੀਆਂ ਐਗਜ਼ਾਮ ਦੀਆਂ ਡੇਟਸ ਹੈਗੀਆਂ ਵਾ, ਉਹ ਅਨਾਉਂਸ ਹੋ ਚੁੱਕੀਆਂ ਵਾ। ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਇੰਪੋਰਟੈਂਟ ਦਿਨ ਹੈਗਾ ਵਾ ਸਾਰਿਆਂ ਦੇ ਲਈ, ਉਹਨਾਂ ਸਾਰਿਆਂ ਬੱਚਿਆਂ ਦੇ ਲਈ ਜਿਨ੍ਹਾਂ ਨੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲਗਾਤਾਰ ਆਪਦੀ ਮਿਹਨਤ ਕਰ ਰਹੇ ਹੈਗੇ ਆ। ਨੋ ਡਾਊਟ ਉਹਨਾਂ ਨੂੰ ਪਹਿਲਾਂ ਇਹ ਕਲੀਅਰ ਨਹੀਂ ਸੀਗਾ ਕਿ ਡੇਟਸ ਕਦੋਂ ਅਨਾਉਂਸ ਹੋਣਗੀਆਂ, ਕਿਉਂਕਿ ਜਦੋਂ ਡੇਟਸ ਅਨਾਉਂਸ ਹੋ ਜਾਂਦੀਆਂ ਤਾਂ ਬੱਚਿਆਂ ਦੇ ਵਿੱਚ ਇਨਕਰੇਜਮੈਂਟ ਤੇ ਪਲੱਸ ਜਿਹੜਾ ਉਹਨਾਂ ਦੇ ਵਿੱਚ ਇੱਕ ਐਗਜ਼ਾਮ ਨੂੰ ਲੈ ਕੇ ਉਤਸੁਕਤਾ ਜਿਹੜੀ ਹੁੰਦੀ ਆ, ਉਹ ਹੋਰ ਵੀ ਜ਼ਿਆਦਾ ਵੱਧ ਜਾਂਦੀ ਆ। Because dates ਜਦੋਂ ਨੇੜੇ ਆਉਂਦੀਆਂ ਨਾ, that time ਦੇ ਉੱਤੇ ਬੱਚਿਆਂ ਦੇ ਦਿਮਾਗ ਦੇ ਵਿੱਚ ਸਿਰਫ ਇੱਕੋ ਹੀ ਟਾਰਗੇਟ ਹੁੰਦਾ ਵਾ ਕਿ ਇਸ ਐਗਜ਼ਾਮ ਨੂੰ ਅਸੀਂ ਕਲੀਅਰ ਕਰਨਾ ਹੈ। ਸੋ ਡੇਟਸ ਅਨਾਉਂਸ ਹੋ ਚੁੱਕੀਆਂ ਹੈਗੀਆਂ। ਸਾਡੇ ਕੋਲ ਸਿਰਫ ਤੇ ਸਿਰਫ ਜਿਹੜੇ ਬਚੇ ਹੋਏ ਆ, ਕਿੰਨੇ ਦਿਨ ਲੈਫਟ ਆ ਸਾਡੇ ਕੋਲ? ਸਿਰਫ ਤੇ ਸਿਰਫ ਸਤਾਈ ਦਿਨ, ਸਤਾਈ ਦਿਨ ਸਾਡੇ ਕੋਲ ਲੈਫਟ ਹੈ। ਚੌਦਾਂ ਦਸੰਬਰ ਨੂੰ ਐਗਜ਼ਾਮ ਹੋਣ ਜਾ ਰਿਹਾ ਵਾ। ਅਨਾਉਂਸਮੈਂਟ ਇਹ ਹੋ ਚੁੱਕੀ ਹੈਗੀ ਆ, ਅਫੀਸ਼ੀਅਲੀ ਅਨਾਉਂਸ ਹੋ ਚੁੱਕਾ ਵਾ। ਤਾਂ ਐਡਮਿਟ ਕਾਰਡ ਵੀ ਜਿਹੜੇ ਹੈਗੇ ਉਹ ਜਲਦੀ ਆਪਣੇ ਨੋਟੀਫਿਕੇਸ਼ਨ ਦੇ ਅਕੋਰਡਿੰਗ ਉਹ ਵੀ ਜਲਦੀ ਆਪਣਾ ਦੱਸ ਦਿੱਤੇ ਜਾਣਗੇ। ਬਟ ਹੁਣ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁਣ ਹੈ ਕੀ ਕਿ ਅਸੀਂ ਇਹਨਾਂ ਸਤਾਈ ਦਿਨਾਂ ਦੇ ਵਿੱਚ ਕਿਵੇਂ ਸਿਲੇਬਸ ਨੂੰ ਕਵਰ ਅਪ ਕਰਨਾ ਹੈ, ਕਿਵੇਂ ਆਪਦੀ ਰਿਵੀਜ਼ਨ ਕਰਨੀ ਹੈ, ਕਿਵੇਂ ਅਸੀਂ ਕੁਐਸਚਨਸ ਦੇ ਕੁਐਸਚਨਸ ਨੂੰ ਹੱਲ ਕਰਨਾ ਵਾ, ਕੁਐਸਚਨਸ ਦੇ ਪੈਟਰਨ ਨੂੰ ਸਮਝਣਾ ਵਾ, ਕੀ ਸਾਡੀ ਪ੍ਰੈਕਟਿਸ ਰਹੂਗੀ, ਇਹ ਸਾਰਾ ਕੁਝ ਆਪਾਂ ਕਰਾਂਗੇ ਸਿਰਫ ਤੇ ਸਿਰਫ ਸਤਾਈ ਦਿਨਾਂ ਦੇ ਵਿੱਚ, ਜਿਹਦੇ ਵਿੱਚੋਂ ਅਸੀਂ ਲੈਸ ਟੂ ਲੈਸ ਡੇਜ਼ ਦੇ ਵਿੱਚ ਸਤਾਈ ਦਿਨਾਂ ਤੋਂ ਪਹਿਲਾਂ ਪਹਿਲਾਂ ਅਸੀਂ ਸਿਲੇਬਸ ਨੂੰ ਕਵਰ ਅਪ ਕਰਾਂਗੇ। ਕਵਰ ਅਪ ਕਰਕੇ ਜਿਹੜੇ ਸਾਡੇ ਕੋਲ ਹਰ ਰੋਜ਼ ਸਾਡਾ ਟਾਰਗੇਟ ਰਹੂਗਾ ਕਿ ਹਰ ਰੋਜ਼ ਕਰੰਟ ਅਫੇਅਰ ਤੇ ਪਲੱਸ ਜਿਹੜਾ ਪ੍ਰੀਵੀਅਸ ਈਅਰ ਦੇ ਕੁਐਸਚਨਸ ਹੈਗੇ ਆ, ਅਸੀਂ ਉਹਨਾਂ ਨੂੰ ਹੱਲ ਕਰਾਂਗੇ। ਸ਼ਾਮ ਨੂੰ ਸਾਡੀ ਜਿਹੜੀ ਕਲਾਸ ਹੈਗੀ ਆ, ਉਹ ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਲਾਈਵ ਚੱਲਿਆ ਕਰੇਗੀ, ਜਿਸ ਦੇ ਵਿੱਚ ਅਸੀਂ ਪ੍ਰੀਵੀਅਸ ਈਅਰ ਦੇ ਕੁਐਸਚਨਸ ਜਿਹੜੇ ਹੈਗੇ ਆ ਉਹਨਾਂ ਨੂੰ ਹੱਲ ਕਰਾਂਗੇ, ਤਾਂ ਜੋ ਤੁਹਾਨੂੰ ਜਿਹੜੇ ਪ੍ਰੀਵੀਅਸ ਈਅਰ ਦੇ ਕੁਐਸਚਨਸ ਤੋਂ ਜਿਹੜਾ ਆਪਣਾ ਸਿਲੇਬਸ, ਇੱਕ ਸਾਈਡ ਤੇ ਅਸੀਂ ਸਿਲੇਬਸ ਕਵਰ ਕਰ ਰਹੇ ਹਾਂ, ਲੇਕਿਨ ਦੂਜੀ ਸਾਈਡ ਦੇ ਉੱਤੇ ਅਸੀਂ ਉਹਨਾਂ ਕੁਐਸਚਨਸ ਨੂੰ ਇਮੀਡੀਏਟਲੀ ਹੱਲ ਕਰਾਂਗੇ, ਤਾਂ ਜੋ ਤੁਹਾਨੂੰ ਅਗਰ ਉਸ ਦੇ ਰਿਲੇਟਡ ਕੋਈ ਕੁਐਸਚਨਸ ਐਗਜ਼ਾਮ ਦੇ ਵਿੱਚ ਆ ਜਾਂਦੇ ਆ ਤਾਂ ਤੁਸੀਂ ਉਹਨੂੰ ਈਜ਼ੀਲੀ ਹੱਲ ਕਰ ਸਕੋ। ਸੋ ਸਭ ਤੋਂ ਪਹਿਲਾਂ ਤਾਂ ਇੰਪੋਰਟੈਂਟ ਹੈ ਕਿ ਵਿਜ਼ਨਰੀ ਸਿੰਘ ਦੇ ਟੈਲੀਗ੍ਰਾਮ ਗਰੁੱਪ ਜਿਹੜਾ ਹੈਗਾ ਸਾਡਾ ਚੱਲ ਰਿਹਾ ਵਾ, ਤੁਸੀਂ ਉਸ ਨੂੰ ਪਲੀਜ਼ ਜੁਆਇਨ ਕਰ ਲਓ। ਸਾਡੇ ਵੱਲੋਂ ਸਾਰਾ ਮਟੀਰੀਅਲ ਜਿਹੜਾ ਹੈਗਾ ਵਾ, ਜੋ ਵੀ ਅਸੀਂ ਤਿਆਰ ਕਰ ਰਹੇ ਹੈਗੇ ਆ, ਪ੍ਰੋਪਰਲੀ ਤਿਆਰ ਕਰ ਰਹੇ ਹਾਂ, ਉਹ ਸਾਰੇ ਦਾ ਸਾਰਾ ਟੈਲੀਗ੍ਰਾਮ ਗਰੁੱਪਸ ਦੇ ਵਿੱਚ ਬੱਚਿਆਂ ਨੂੰ ਕੰਟੀਨਿਊਸਲੀ ਅਸੀਂ ਦੇ ਰਹੇ ਹੈਗੇ ਆ। ਟੈਲੀਗ੍ਰਾਮ ਚੈਨਲ ਜਿਹੜਾ ਹੈਗਾ ਵਾ ਸਾਡਾ, Visionary Singh Academy ਨੌਂ ਦੇ ਨਾਮ ਦੇ ਉੱਤੇ ਸਾਡਾ ਚੈਨਲ ਚੱਲ ਰਿਹਾ ਵਾ ਤੇ Visionary Singh Academy ਦੇ ਨਾਮ ਦੇ ਉੱਤੇ ਸਾਡਾ ਗਰੁੱਪ ਚੱਲ ਰਿਹਾ। ਸਾਰਾ ਮੈਸੇਜ ਜਿਹੜੇ ਹੈਗੇ ਆ, ਮਟੀਰੀਅਲ ਜਿਹੜਾ ਹੈਗਾ ਵਾ, ਉਹ ਇਹਨਾਂ ਗਰੁੱਪਸ ਦੇ ਵਿੱਚ, ਚੈਨਲ ਦੇ ਵਿੱਚ ਅਸੀਂ ਡਿਲੀਵਰ ਕਰ ਰਹੇ ਹੈਗੇ ਆ, ਤਾਂ ਜੋ ਬੱਚੇ ਈਜ਼ੀਲੀ ਉਹਨੂੰ ਸਮਝ ਸਕਣ ਤੇ ਈਜ਼ੀਲੀ ਉਹਨੂੰ ਆਪਣਾ ਕਰ ਸਕਣ। ਡੇਲੀ ਬੇਸਿਸ ਦੇ ਉੱਤੇ ਡੇਲੀ ਨਿਊਜ਼ ਦਾ ਐਨਾਲਿਸਿਸ, ਹਰ ਰੋਜ਼ ਨਿਊਜ਼ ਦਾ ਐਨਾਲਿਸਿਸ ਜਿਹੜਾ ਹੈਗਾ ਵਾ, ਉਹ ਗਰੁੱਪਸ ਦੇ ਵਿੱਚ ਪੈ ਰਿਹਾ। ਕਰੰਟ ਅਫੇਅਰ ਡੇਲੀ ਪੈ ਰਹੇ ਹੈਗੇ, daily Punjab G K one line answer ਤੇ ਡੇਲੀ ਜਨਰਲ ਸਟੱਡੀ ਕੁਇਜ਼, ਹਰ ਰੋਜ਼ ਦੇ ਦਸ ਦਸ ਕੁਇਜ਼ ਜਿਹੜੇ ਹੈਗੇ ਆ, ਉਹ ਕੰਟੀਨਿਊਸਲੀ ਅਸੀਂ ਪਾ ਰਹੇ ਹੈਗੇ, ਤਾਂ ਜੋ ਬੱਚਿਆਂ ਦੀ ਪ੍ਰੈਪਰੇਸ਼ਨ ਜਿਹੜੀ ਹੈਗੀ ਆ ਈਜ਼ੀਲੀ ਹੋ ਸਕੇ। ਇਸ ਤੋਂ ਇਲਾਵਾ YouTube ਦੇ ਉੱਤੇ ਜਿਹੜੇ ਸਾਡੇ ਲੈਕਚਰਸ ਹੈਗੇ ਆ, ਉਹ ਕੰਟੀਨਿਊਸਲੀ ਅਪਲੋਡ ਹੋ ਰਹੇ ਹੈਗੇ ਆ। ਪਲੇਲਿਸਟਾਂ ਆਲਰੇਡੀ ਸਾਰੀਆਂ ਬਣੀਆਂ ਹੋਈਆਂ ਤੇ ਪਲੇਲਿਸਟ ਦੇ ਵਿੱਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜ਼ਿਆਦਾ ਤੋਂ ਜ਼ਿਆਦਾ ਅਸੀਂ ਲੈਕਚਰਸ ਜਿਹੜੇ ਹੈਗੇ ਆ ਡਿਲੀਵਰ ਕਰ ਸਕੀਏ। ਅਸੀਂ ਤੁਹਾਨੂੰ ਇੱਥੇ ਇਹ ਨਹੀਂ ਕਹਿ ਰਹੇ ਕਿ ਸਾਡਾ ਆਹ ਕੋਰਸ ਪਰਚੇਸ ਕਰੋ, ਸਾਡਾ ਆਹ ਕੋਰਸ ਪਰਚੇਸ ਕਰੋ। ਬਿਲਕੁਲ ਫ੍ਰੀ ਆਫ ਕਾਸਟ ਅਸੀਂ ਆਪਦੀ ਐਜੂਕੇਸ਼ਨ ਦੇ ਰਹੇ ਹਾਂ, ਬਿਲਕੁਲ ਫ੍ਰੀ ਆਫ ਕਾਸਟ। ਹੁਣ ਤੁਹਾਨੂੰ ਕਿਤੇ ਵੀ ਮੱਥਾ ਮਾਰਨ ਦੀ ਜ਼ਰੂਰਤ ਨਹੀਂ ਹੈਗੀ ਕਿ ਕਿਸੇ ਪਾਸੇ ਕੋਰਸ ਪਰਚੇਸ ਕਰਨ ਦੀ ਜ਼ਰੂਰਤ ਨਹੀਂ ਹੈਗੀ ਕਿ ਆਪਦਾ ਧਿਆਨ ਜਿਹੜਾ ਹੈਗਾ ਵਾ, ਉਹ ਸਾਰੇ ਦਾ ਸਾਰਾ ਸਟੱਡੀ ਵੱਲ ਲਗਾਓ, ਤਾਂ ਜੋ ਤੁਸੀਂ ਈਜ਼ੀਲੀ ਇਹਨਾਂ ਜੌਬਸ ਨੂੰ ਕਰੈਕ ਕਰ ਸਕੋ। Visionary Singh Academy ਦਾ YouTube channel ਹੈਗਾ ਵਾ, ਕਾਫੀ ਬੱਚੇ ਇਹਨੂੰ ਲਾਈਕ ਕਰ ਚੁੱਕੇ ਹੈਗੇ ਆ। ਬਹੁਤ ਸਾਰੇ ਬੱਚੇ ਕੰਟੀਨਿਊਸਲੀ ਸਾਡਾ ਚੈਨਲ ਦੇਖ ਰਹੇ ਹੈਗੇ ਆ, ਵੀਡੀਓਜ਼ ਦੇਖ ਰਹੇ ਹੈਗੇ ਆ, ਲੈਕਚਰਸ ਦੇਖ ਰਹੇ ਆ। ਸਾਨੂੰ ਬਹੁਤ ਉਹਨਾਂ ਦੇ ਉੱਤੇ ਮਾਣ ਹੈਗਾ ਵਾ। ਡੇਲੀ ਪੰਜਾਬੀ ਦੀਆਂ ਕਲਾਸਿਸ ਚੱਲ ਰਹੀਆਂ ਹੈਗੀਆਂ, ਕਰੰਟ ਅਫੇਅਰ ਦੀਆਂ, ਡੇਲੀ ਸਬਜੈਕਟਿਵ ਐਮਸੀਕਿਊਜ਼ ਹੈ ਪੰਜਾਬ ਪੁਲਿਸ ਦੇ ਉੱਤੇ, ਕਰੰਟ ਇਸ਼ੂਜ਼, ਡੇਲੀ ਇੰਗਲਿਸ਼ ਤੇ ਪਲੱਸ ਸਟੈਟਿਕ ਜੀਕੇ। ਇਹਨਾਂ ਡੇਲੀ ਕਲਾਸਿਸ ਜਿਹੜਾ ਹੈਗਾ ਵਾ, ਅਸੀਂ ਲੈਕਚਰਸ ਜਿਹੜੇ ਹੈਗੇ ਆ ਕੰਟੀਨਿਊਸਲੀ ਅਪਡੇਟ ਕਰ ਰਹੇ ਹੈਗੇ ਆ। ਨੈਕਸਟ, ਇੰਸਟਾਗ੍ਰਾਮ ਦਾ ਇੱਕ ਕਰੰਟ ਅਫੇਅਰਸ ਨੂੰ ਲੈ ਕੇ ਅਸੀਂ ਇੱਕ ਇੰਪੋਰਟੈਂਟ ਪੇਜ ਬਣਾਇਆ ਹੋਇਆ ਵਾ ਤੇ ਇਹ ਪੇਜ ਜਿਹੜਾ ਹੈਗਾ ਵਾ ਬਹੁਤ ਜ਼ਿਆਦਾ ਇੰਪੋਰਟੈਂਟ ਆ, because ਜਿੰਨੇ ਵੀ ਕਰੰਟ ਅਫੇਅਰਸ ਹੋ ਰਹੇ ਆ ਹੁਣ ਤੱਕ ਦੇ, ਜੋ ਨਵੰਬਰ ਮੰਥ ਦੇ ਸੀਗੇ, ਡੇ ਬਾਈ ਡੇ ਸਾਡੇ ਇਸ ਜਿਹੜਾ ਕਰੰਟ ਅਫੇਅਰ ਦਾ ਸਾਡਾ ਇੰਸਟਾਗ੍ਰਾਮ ਦਾ ਪੇਜ ਚੱਲ ਰਿਹਾ ਵਾ, that is Current Affairs Visionary Singh, Current Affairs Visionary Singh ਨਾਮ ਦਾ ਪੇਜ ਸਾਡਾ ਚੱਲ ਰਿਹਾ ਇੰਸਟਾਗ੍ਰਾਮ ਦੇ ਉੱਤੇ, ਜਿੱਥੇ ਡੇਲੀ ਬੇਸਿਸ ਦੇ ਉੱਤੇ ਕਰੰਟ ਅਫੇਅਰਸ ਜਿਹੜੇ ਹੈਗੇ ਉਹ ਕੰਟੀਨਿਊਸਲੀ ਅਸੀਂ ਅਪਲੋਡ ਕਰ ਰਹੇ ਹਾਂ। ਮੋਟੀਵੇਸ਼ਨਲ ਐਂਡ ਮਾਈਂਡਸੈਟ ਰੀਲਸ ਬਣ ਰਹੀਆਂ ਵਾ, ਡੇਲੀ ਜਨਰਲ ਸਟੱਡੀ ਕੁਇਜ਼ ਉਹ ਚੱਲ ਰਹੇ ਹੈਗੇ ਆ, Punjab G K, daily job updates, U P S C, state P C S ਦੇ ਕਰੰਟ ਅਫੇਅਰਸ ਜਿਹੜੇ ਹੈਗੇ ਆ ਉਹ ਡੇਲੀ ਬੇਸਿਸ ਦੇ ਉੱਤੇ ਅਪਲੋਡ ਹੋ ਰਹੇ ਆ। ਤੁਸੀਂ ਦੇਖ ਰਹੇ ਹੈਗੇ ਆ, ਸਾਡੇ ਕੁਐਸਚਨਸ ਜਿਹੜੇ ਹੈਗੇ ਆ ਉਹ ਕੰਟੀਨਿਊਸਲੀ ਜੇਪੀਜੀ ਦੀ ਫਾਰਮ ਦੇ ਵਿੱਚ ਤੁਹਾਨੂੰ ਉੱਥੇ ਮਿਲ ਰਹੇ ਹੈਗੇ ਆ। ਇਸ ਤੋਂ ਇਲਾਵਾ ਵਿਜ਼ਨਰੀ ਸਿੰਘ ਦਾ ਪੇਜ ਜਿਹੜਾ ਹੈਗਾ ਵਾ, ਤੁਸੀਂ ਫੋਲੋ ਕਰ ਲਓ। ਇਸ ਪੇਜ ਦੇ ਉੱਤੇ ਅਸੀਂ ਸਾਰੀਆਂ ਅਪਡੇਟਸ ਜਿਹੜੀਆਂ ਹੈਗੀਆਂ ਜੌਬਸ ਨੂੰ ਲੈ ਕੇ, ਐਜੂਕੇਸ਼ਨ ਰੀਲਸ ਹੋ ਗਈਆਂ, ਜੌਬਸ ਨੂੰ ਲੈ ਕੇ ਮੋਟੀਵੇਸ਼ਨਲ ਵੀਡੀਓਜ਼ ਹੋ ਗਈਆਂ, ਐਗਜ਼ਾਮ ਗਾਈਡੈਂਸ ਹੋ ਗਈ ਹੈ, ਐਕੈਡੈਮਿਕ ਹਾਈਲਾਈਟਸ ਹੋ ਗਏ ਆ, ਕਰੰਟ ਅਫੇਅਰਸ ਹੋ ਗਏ ਆ, ਇੰਟਰੈਕਟਿਵ ਤੇ ਕੈਂਪੇਨਸ ਜਿਹੜੇ ਹੈਗੇ ਆ ਉਹ ਰਨ ਕਰ ਰਹੇ ਹੈਗੇ ਆ Visionary Singh ਦੇ ਪੇਜ ਦੇ ਉੱਤੇ। ਸੋ ਮੈਂ ਸਪੈਸ਼ਲ ਇਹ ਉਹਨਾਂ ਬੱਚਿਆਂ ਨੂੰ ਕਹੂੰਗਾ ਜਿਹੜੇ ਬੱਚੇ Visionary Singh Academy ਦੇ ਨਾਲ ਜੁੜੇ ਹੋਏ ਆ, ਤੁਸੀਂ ਆਪਣੀ ਪ੍ਰੈਪਰੇਸ਼ਨ ਜਿਹੜੀ ਹੈਗੀ ਆ ਸੋਲਿਡ ਕਰੋ। ਬਹੁਤ ਸਾਰੇ ਟੀਚਰਸ ਹੈਗੇ ਆ ਜਿਹੜੇ ਇਸ ਵਕਤ YouTube ਦੇ ਉੱਤੇ ਸਾਰੇ ਬੱਚਿਆਂ ਨੂੰ ਸਟੱਡੀ ਕਰਵਾ ਰਹੇ ਆ। ਮੈਂ ਕਿਸੇ ਵੀ ਟੀਚਰ ਨੂੰ ਇਹ ਨਹੀਂ ਕਹਿੰਦਾ ਕਿ ਉਹਨਾਂ ਦੀ ਐਜੂਕੇਸ਼ਨ ਘੱਟ ਆ ਜਾਂ ਕਿਵੇਂ, ਸਾਰੇ ਜਾਣੇ ਆਪਦੀ ਮਿਹਨਤ ਕਰ ਰਹੇ ਹੈਗੇ ਆ ਤੇ ਬਹੁਤ ਮਿਹਨਤ ਕਰ ਰਹੇ ਹੈਗੇ ਆ, ਸਿਰਫ ਤੇ ਸਿਰਫ ਤੁਹਾਨੂੰ ਐਜੂਕੇਟ ਕਰਨ ਦੇ ਲਈ, ਤੁਹਾਨੂੰ ਉਹ ਜੌਬਸ ਦੇ ਉੱਤੇ ਬਿਠਾਉਣ ਦੇ ਲਈ ਜਿਨ੍ਹਾਂ ਦੇ ਉੱਤੇ ਤੁਹਾਡਾ ਹੱਕ ਹੈ। ਵੈਸੇ ਤਾਂ ਜਿਹੜੇ ਬੱਚਿਆਂ ਨੇ ਜਿਹੜੀਆਂ ਇਸ ਵਾਰ ਪੋਸਟਾਂ ਵੱਧ ਆਈਆਂ ਹੋਈਆਂ ਸੀਗੀਆਂ, ਉਹ ਸਾਰੀਆਂ ਪੋਸਟਾਂ Senior Assistant ਦੀਆਂ ਸੀਗੀਆਂ, ਜਿਹੜੀਆਂ ਦੋ ਸੌ ਤਰਾਨਵੇਂ ਸੀਗੀਆਂ, ਬਟ ਇਹ ਤਿੰਨ ਸੌ ਦੇ ਕਰੀਬ ਪੋਸਟਾਂ ਵਾ। ਤੇ ਜਿਹੜੀਆਂ ਉਸ ਤੋਂ ਬਾਅਦ ਚ ਖਜ਼ਾਨਾ ਆਫੀਸਰ ਸੀਗਾ, ਛੱਤੀ ਪੋਸਟਾਂ ਇਹਦੀਆਂ। ਜ਼ਿਆਦਾਤਰ ਬੱਚੇ ਜਿਹੜੇ ਹੈਗੇ ਆ ਉਹਨਾਂ ਨੇ Senior Assistant ਜਿਹੜੇ ਵੇਰੀਅਸ ਡਿਪਾਰਟਮੈਂਟਸ ਦੇ ਵਿੱਚ ਰੱਖੇ ਰੱਖੇ ਜਾਣੇ ਆ ਤੇ ਪਲੱਸ ਖਜ਼ਾਨਾ ਆਫੀਸਰ ਜਿਹੜੇ ਹੈਗੇ ਆ, ਇਹਨਾਂ ਦੀਆਂ ਪੋਸਟਾਂ ਇਹਨਾਂ ਨੇ ਜ਼ਿਆਦਾ ਕੱਢੀਆਂ ਸੀਗੀਆਂ। ਤੇ ਇਹ ਜਿਹੜੇ ਜੌਬਸ ਜਿਸੇ ਆਪਾਂ ਐਗਜ਼ਾਮਸ ਲੈ ਸਕਦੇ ਹੈਗੇ ਆ, ਜਦੋਂ ਐਗਜ਼ਾਮਸ ਭਰੇ ਜਾ ਰਹੇ ਸੀਗੇ that time ਦੇ ਉੱਤੇ ਇਹ ਚੀਜ਼ ਕਲੀਅਰ ਹੋ ਚੁੱਕੀ ਸੀਗੀ ਕਿ ਇਹਦੇ ਵਿੱਚ ਥੋੜ੍ਹੇ ਬੱਚੇ ਨਹੀਂ, ਬਹੁਤ ਬੱਚੇ ਹੈਗੇ ਆ ਜਿਨ੍ਹਾਂ ਨੇ ਇਹਨਾਂ ਐਗਜ਼ਾਮਸ ਨੂੰ ਭਰਿਆ ਹੋਇਆ। ਰਿਲੈਕਸੇਸ਼ਨ ਮਿਲੀ ਹੋਈ ਹੈਗੀ ਹੈ O B C category ਨੂੰ, S C S T category ਨੂੰ ਰਿਲੈਕਸੇਸ਼ਨ ਮਿਲੀ ਹੋਈ ਹੈ, ਤਾਂ ਉਸ ਦਾ ਉਸ ਦਾ ਲਾਭ ਜਿਹੜਾ ਹੈਗਾ ਵਾ ਸਾਰੇ ਬੱਚੇ ਚੱਕ ਰਹੇ ਹੈਗੇ ਆ। ਸੋ ਇਸ ਤੋਂ ਇਲਾਵਾ ਨਾਲ ਨਾਲ ਅਸੀਂ ਕਵਰ ਅਪ ਕਰਦੇ ਹੈਗੇ ਆ ਕਿ ਸਾਡੇ ਕੋਲ ਜਿਹੜਾ Senior Assistant ਦਾ ਐਗਜ਼ਾਮ ਆ ਰਿਹਾ ਹੈਗਾ ਵਾ ਵੇਰੀਅਸ ਡਿਪਾਰਟਮੈਂਟਸ ਦੇ ਵਿੱਚ, ਉਹਨਾਂ ਦੇ ਵਿੱਚ ਸਾਨੂੰ ਰਿਟਨ ਐਗਜ਼ਾਮੀਨੇਸ਼ਨ ਪ੍ਰਪੇਅਰ ਕਰਨ ਦੇ ਲਈ ਸਾਨੂੰ ਕਰਨਾ ਕੀ ਪਊਗਾ। ਆਲਰੇਡੀ ਇਹ ਪਹਿਲਾਂ ਡਿਸਕਸ ਹੋ ਚੁੱਕਾ ਹੈ ਕਿ ਸਾਡੇ ਕੋਲ ਜਿਹੜਾ Senior Assistant ਦਾ ਐਗਜ਼ਾਮ ਸਾਡੇ ਕੋਲ ਆ ਰਿਹਾ ਵਾ, Senior Assistant ਵੇਰੀਅਸ ਡਿਪਾਰਟਮੈਂਟ ਦੇ ਵਿੱਚ ਪੋਸਟਾਂ ਆਈਆਂ ਹੋਈਆਂ ਵਾ। ਐਮ ਸੀ ਕਿਊਜ਼ ਜਿਹੜੇ ਹੈਗੇ ਆ, ਸਾਡੇ ਸਾਰੇ ਕੁਐਸਚਨ ਜਿਹੜੇ ਹੈਗੇ ਆ ਐਮ ਸੀ ਕਿਊਜ਼ ਦੇ ਹੋਣੇ ਆ ਵਿੱਚ ਆਉਣੇ ਹੈਗੇ ਆ। O M R sheets ਜਿਹੜੀਆਂ ਹੈਗੀਆਂ ਤੁਹਾਨੂੰ ਦਿੱਤੀਆਂ ਜਾਣਗੀਆਂ। ਐਗਜ਼ਾਮ ਦੇ ਲਈ ਤੁਹਾਨੂੰ ਦੋ ਘੰਟੇ ਦਿੱਤੇ ਜਾਣਗੇ ਤੇ ਪੈਟਰਨ ਰਿਟਨ ਐਗਜ਼ਾਮੀਨੇਸ਼ਨ ਦਾ ਉਹ ਇਸ ਤਰੀਕੇ ਦੇ ਨਾਲ ਹੋਵੇਗਾ। ਵੈਸੇ ਜਿਹੜੇ ਹੈਗੇ ਤੁਹਾਨੂੰ ਇੱਕ ਸੌ ਵੀਹ ਕੁਐਸਚਨਸ ਹੋਣੇ ਆ, ਸਾਰੇ ਦੇ ਸਾਰੇ ਮਲਟੀਪਲ ਚੁਆਇਸ ਕੁਐਸਚਨ ਹੋਣੇ ਆ। ਤਾਂ ਇਹਨਾਂ ਦੇ ਵਿੱਚ ਸਾਡਾ ਜਿਹੜਾ ਪਹਿਲਾ ਪਾਰਟ ਹੈ ਜਿਸ ਨੂੰ ਅਸੀਂ ਕਵਰ ਅਪ ਕਰਨਾ ਹੈਗਾ ਵਾ, ਉਹ ਸਾਡਾ ਜਨਰਲ ਨੌਲੇਜ ਦਾ ਸਾਡਾ ਸਭ ਤੋਂ ਪਹਿਲਾ ਪਾਰਟ ਹੋਏਗਾ, ਜਿਹੜਾ ਕਿ ਸਾਨੂੰ ਤੀਹ ਮਾਰਕਸ, ਤੀਹ ਨੰਬਰ ਦਾ ਪਾਰਟ ਆ ਰਿਹਾ। ਇਹ ਤੀਹ ਨੰਬਰ ਦਾ ਤੀਹ ਕੁਐਸਚਨਸ ਜਿਹੜੇ ਹੈਗੇ ਆ ਸਾਨੂੰ ਇਹਦੇ ਵਿੱਚੋਂ ਮਿਲ ਰਹੇ ਹੈਗੇ ਆ। ਤਾਂ ਇਹਦੇ ਵਿੱਚ ਜਨਰਲ ਨੌਲੇਜ ਤੇ ਕਰੰਟ ਅਫੇਅਰਸ ਦੋਨੋਂ ਹੀ ਆ ਰਹੇ ਆ। ਨੈਸ਼ਨਲ ਐਂਡ ਇੰਟਰਨੈਸ਼ਨਲ ਇੰਪੋਰਟੈਂਟ ਹੈਗਾ, ਇੰਪੋਰਟੈਂਟ ਟੌਪਿਕ ਆ, ਬਹੁਤ ਵਾਈਡ ਟੌਪਿਕ ਹੈ, ਇੰਪੋਰਟੈਂਟ ਟੌਪਿਕ ਆ, ਸਾਨੂੰ ਸਭ ਨੂੰ ਪੜ੍ਹਨਾ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। Polity issue, environmental issue, current issue, science and technology, economic issues, history of India with special reference to Indian freedom struggle movements, ਜਿੰਨੀਆਂ ਵੀ ਮੂਵਮੈਂਟਸ ਹੋਈਆਂ ਹੈਗੀਆਂ ਵਾ ਸਾਰੀਆਂ, ਸਪੋਰਟਸ ਰਿਲੇਟਡ ਹੈ, ਸਿਨੇਮਾ ਤੇ ਲਿਟਰੇਚਰ ਤੇ ਜੀਓਗ੍ਰਾਫੀ।
ਇਹ ਉਹ ਟੌਪਿਕਸ ਹੈਗੇ ਆ ਜਿਹੜੇ ਸਾਨੂੰ ਜਨਰਲ ਨੌਲੇਜ ਤੇ ਕਰੰਟ ਅਫੇਅਰਸ ਨਾਲ ਰਿਲੇਟ ਕਰਨੇ ਪੈਣਗੇ। ਇਸ ਤੋਂ ਅੱਗੇ ਸਾਡੇ ਕੋਲ ਜਿਹੜੀ ਪੰਜਾਬ ਦੀ ਹਿਸਟਰੀ ਹੈ, ਸਾਡਾ ਜਿਹੜਾ ਅਗਲਾ ਪਾਰਟ ਹੈਗਾ ਵਾ, ਜਿਸ ਦੇ ਵਿੱਚੋਂ ਵੀਹ ਕੁਐਸਚਨਸ ਸਾਡੇ ਕੋਲ ਆ ਰਹੇ ਆ ਪੰਜਾਬ ਦੀ ਹਿਸਟਰੀ ਦੇ related। Physical feature of Punjab and its ancient history, social, religious and economic life in Punjab, development of language and literature and arts in Punjab, social and culture of Punjab during Afghan and Mughal rules, Bhakti movement, Sufism teachings, history of Sikh gurus, saint of Punjab, Adi Granth, Sikh rulers, freedom movements of Punjab. Topic wide ਹੈ, ਪਰ ਇਹਨਾਂ ਦੇ ਨੋਟਸ ਤੁਹਾਨੂੰ ਬਹੁਤ ਹੈਲਪ ਕਰਨਗੇ, ਜਿਹੜੇ ਸਾਡੇ Visionary Singh Academy ਦੇ ਦੁਆਰਾ ਬਣਾਏ ਗਏ ਹੈਗੇ ਆ। ਉਹ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਕਰਨਗੇ ਜਦੋਂ ਤੁਸੀਂ ਇਹਨਾਂ ਸਾਰੇ ਸਬਜੈਕਟਸ ਨੂੰ ਡੀਪਲੀ ਪੜ੍ਹੋਗੇ, ਕਿਉਂਕਿ ਇੱਕ ਇੱਕ ਕੁਐਸਚਨਸ ਦੇ ਉੱਤੇ, ਇੱਕ ਇੱਕ ਟੌਪਿਕ ਦੇ ਉੱਤੇ ਬਹੁਤ ਡੀਪਲੀ ਅਸੀਂ ਵਰਕਆਊਟ ਕੀਤਾ ਹੋਇਆ ਵਾ। ਉਸ ਤੋਂ ਅੱਗੇ ਲੌਜੀਕਲ ਰੀਜ਼ਨਿੰਗ ਦਾ ਪਾਰਟ ਆਏਗਾ। Logical reasoning, analytical study, mental ability, basic numerical skills, numbers, magnitudes, percentage, numerical relation, appreciation, data analysis, graphics, presentations, charts, table and spreadsheet. But ਇਹ ਟੌਪਿਕ ਜਿਹੜਾ ਹੈਗਾ ਵਾ, ਇਹ ਤੁਹਾਨੂੰ ਤੀਹ ਮਾਰਕਸ ਦਾ ਕਵਰ ਅਪ ਕਰੇਗਾ। ਟੌਪਿਕ ਬਹੁਤ ਇੰਪੋਰਟੈਂਟ ਹੈ, because ਅਗਰ ਤੀਹ ਮਾਰਕਸ ਦਾ, ਜ਼ਿਆਦਾਤਰ ਸਟੂਡੈਂਟਸ ਨੂੰ ਪ੍ਰੋਬਲਮ ਇਹਨਾਂ ਸਬਜੈਕਟਸ ਵਿੱਚੋਂ ਹੀ ਆਉਂਦੀ ਹੈ, ਕਿਉਂਕਿ ਇੱਥੇ ਇਹਨਾਂ ਦੇ ਕੋਲ ਦਿੱਕਤ ਆ ਜਾਂਦੀ ਹੈ, ਸਮ ਕਰਨ ਦੇ ਲਈ ਟਾਈਮ ਚਾਹੀਦਾ ਤੇ ਟਾਈਮ ਉੱਥੇ ਸਾਡੇ ਕੋਲ ਹੁੰਦਾ ਨਹੀਂਗਾ, ਬੱਚੇ ਉੱਥੇ ਪਜ਼ਲ ਹੋ ਜਾਂਦੇ ਜੇ ਟਿਪਸ ਐਂਡ ਟ੍ਰਿਕਸ ਤੁਹਾਡੇ ਕੋਲ ਨਹੀਂ ਹੋਣਗੇ। ਪੰਜਾਬੀ ਦਾ ਜਿਹੜਾ ਪਾਰਟ ਹੈਗਾ ਵਾ, ਇੰਪੋਰਟੈਂਟ ਹੈ, ਬਟ ਇਹਦੇ ਵਿੱਚੋਂ ਜਿਹੜੇ ਤੁਹਾਨੂੰ ਕੁਐਸਚਨਸ ਜਿਹੜੇ ਤੁਹਾਨੂੰ ਕੁਐਸਚਨਸ ਮਿਲਨੇ ਆ ਪੰਦਰਾਂ, ਸ਼ੁੱਧ ਅਸ਼ੁੱਧ, ਸ਼ਬਦ ਜੋੜ, ਅਗੇਤਰ ਐਂਡ ਪਿਛੇਤਰ, ਸਮਾਨਾਰਥਕ, ਵਿਰੋਧੀ ਸ਼ਬਦ, ਨਾਂਵ ਪੜਨਾਂਵ, ਕਿਰਿਆ ਦੀਆਂ ਕਿਸਮਾਂ ਤੇ ਸਹੀ ਵਰਤੋਂ, ਲਿੰਗ ਤੇ ਵਚਨ, ਪੰਜਾਬੀ ਅਖਾਣ ਤੇ ਮੁਹਾਵਰੇ ਸਭ ਤੋਂ ਇੰਪੋਰਟੈਂਟ ਟੌਪਿਕ ਹੁੰਦਾ ਵਾ। ਅੰਗਰੇਜ਼ੀ ਤੋਂ ਪੰਜਾਬੀ ਅਨੁਵਾਦ ਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਪੰਜਾਬੀ ਦੇ ਵਿੱਚ ਸਾਡੇ ਕੋਲ ਪੰਦਰਾਂ ਕੁਐਸਚਨ ਇਹਦੇ ਰਿਲੇਟਡ ਹੁੰਦੇ ਆ। ਆਫਟਰ that ਸਾਡੇ ਕੋਲ ਟੌਪਿਕ ਹੁੰਦਾ ਹੈਗਾ ਇੰਗਲਿਸ਼ ਦਾ, ਸਭ ਤੋਂ ਇੰਪੋਰਟੈਂਟ ਟੌਪਿਕ ਹੈਗਾ ਵਾ, because ਅਗਰ ਅਸੀਂ ਦੇਖਿਆ ਜਾਵੇ ਮੈਂਟਲ ਅਬਿਲਿਟੀ ਮੈਂਟਲ ਅਬਿਲਿਟੀ ਦਾ ਪਾਰਟ ਦੇਖਿਆ ਜਾਵੇ, ਤਾਂ ਅਗਰ ਕੋਈ ਬੱਚੇ ਉਹਦੇ ਵਿੱਚੋਂ ਤੀਹ ਦੇ ਵਿੱਚੋਂ ਦਸ ਜਾਂ ਪੰਦਰਾਂ ਮਾਰਕਸ ਵੀ ਲੈ ਜਾਂਦੇ ਹੈਗੇ ਆ, then after that ਜ਼ਿਆਦਾਤਰ ਫੋਕਸ ਇਹਨਾਂ ਐਗਜ਼ਾਮਸ ਦੇ ਉੱਤੇ ਹੋ ਜਾਂਦਾ ਵਾ, ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਇੰਗਲਿਸ਼ ਦੇ ਵਿੱਚ basic grammar, subject and verb, adjectives and adverb, synonym, antonyms, ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੁੰਦੇ ਹੈਗੇ ਆ, ਤੇ plus one word substitution, fill in the blanks, correction in sentences, idioms and their meanings, spell check, adjectives, articles, prepositions, direct and indirect speech, active and passive voice ਹੋ ਗਏ, correction in sentences।
ਇਹ ਤੁਹਾਡੇ ਲਈ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈਗੇ ਆ ਪਾਰਟ, ਜਿਹੜਾ ਕਿ ਅਸੀਂ ਕਵਰ ਅਪ ਕਰਨਾ ਹੈਗਾ ਵਾ। ਐਂਡ ਸਭ ਤੋਂ ਲਾਸਟ ਦੇ ਉੱਤੇ ਕੀ ਹੈ? ਟੌਪਿਕ ਬਹੁਤ ਈਜ਼ੀ ਹੈ, ਦਸ ਨੰਬਰ ਇਹਦੇ ਵਿੱਚੋਂ ਹੰਡਰਡ ਪਰਸੈਂਟ ਸਿੱਧੇ ਤਰੀਕੇ ਦੇ ਨਾਲ ਅਸੀਂ ਲੈ ਸਕਦੇ ਹਾਂ, because ਇੰਨਾ ਜ਼ਿਆਦਾ ਟਫ ਟੌਪਿਕ ਨਹੀਂ ਹੁੰਦਾਗਾ। Basics of computer, network and internet, uses of office productivity tools, Excel spreadsheet and PowerPoint. ਇਹ ਟੌਪਿਕ ਇੱਕ ਨਾਰਮਲ ਟੌਪਿਕ ਹੈਗਾ ਵਾ। ਕੰਪਿਊਟਰਸ ਦੇ ਵਿੱਚ ਬਹੁਤ ਜ਼ਿਆਦਾ ਡੀਪਲੀ ਵੜਨ ਦੀ ਜ਼ਰੂਰਤ ਨਹੀਂ ਗੀ, because ਓਨਾ ਪੇਪਰ ਹੱਲ ਕਰੋ ਜਿੰਨਾ ਕੁ ਐਗਜ਼ਾਮ ਦੇ ਵਿੱਚ ਆਉਣਾ ਵਾ। ਸੋ ਇਹ ਤਾਂ ਹੋ ਗਿਆ ਸਾਡਾ Senior Assistant ਦੇ ਐਗਜ਼ਾਮ ਨੂੰ ਲੈ ਕੇ ਸਾਡਾ ਸਾਰਾ ਜਿਹੜਾ ਸਾਡਾ ਸਿਲੇਬਸ ਹੈਗਾ ਵਾ, ਜਿਹੜਾ ਅਸੀਂ ਕਵਰ ਅਪ ਕਰਨਾ ਵਾ, ਤੇ ਸਾਨੂੰ ਕਿਹੜੇ ਕਿਹੜੇ ਟੌਪਿਕਸ ਹੋਣਗੇ, ਅਸੀਂ ਉਹ ਟੌਪਿਕਸ ਦੇ ਬਾਰੇ ਡਿਸਕਸ ਕੀਤਾ ਹੈਗਾ। ਇਸ ਤੋਂ ਇਲਾਵਾ ਜਿਹੜਾ ਦੂਜਾ ਐਗਜ਼ਾਮ ਹੈਗਾ ਵਾ, ਟ੍ਰੈਜ਼ਰੀ ਆਫੀਸਰਸ ਜਿਹੜੇ ਹੈਗੇ ਆ, ਉਹਨਾਂ ਦਾ ਜਿਹੜਾ ਕੁਐਸਚਨਸ ਹੈਗਾ ਵਾ, ਉਹਨਾਂ ਦਾ ਜਿਹੜਾ ਐਗਜ਼ਾਮ ਪੈਟਰਨ ਹੈਗਾ ਵਾ, ਅਸੀਂ ਉਹਦੇ ਬਾਰੇ ਡਿਸਕਸ ਕਰਦੇ ਹਾਂ। ਸਾਰੇ ਦੇ ਸਾਰੇ ਕੁਐਸਚਨਸ ਜਿਹੜੇ ਹੈਗੇ ਆ, ਸਾਨੂੰ ਐਮਸੀਕਿਊਜ਼ ਫਾਰਮ ਦੇ ਵਿੱਚ ਹੀ ਆਉਣੇ ਆ, ਬਟ ਇਹਦੇ ਵਿੱਚ ਟਾਈਮ ਪੀਰੀਅਡ ਜਿਹੜਾ ਹੈਗਾ ਵਾ, ਸਾਨੂੰ ਦੋ ਆਵਰ ਦਾ ਦਿੱਤਾ ਜਾ ਰਿਹਾ ਹੈਗਾ ਵਾ। ਸਾਨੂੰ ਇੱਕ ਸੌ ਵੀਹ ਕੁਐਸਚਨਸ ਇਹਦੇ ਵਿੱਚ ਆਉਣੇ ਆ। ਇੱਕ ਸੌ ਵੀਹ ਕੁਐਸਚਨ ਅਸੀਂ ਦੋ ਘੰਟਿਆਂ ਦੇ ਵਿੱਚ ਹੱਲ ਕਰਨੇ ਹੈਗੇ ਆ। ਮੀਨਸ ਅਗਰ ਦੇਖਿਆ ਜਾਵੇ ਤਾਂ ਤੁਹਾਡੇ ਕੋਲ ਇੱਕ ਮਿੰਟ ਇੱਕ ਕੁਐਸਚਨ ਦੇ ਲਈ ਆ। ਹੁਣ ਬਟ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਸਾਨੂੰ ਰੱਖਣਾ ਬਹੁਤ ਜ਼ਰੂਰੀ ਹੋਏਗਾ, there will be negative marking. Each questions carry one mark. For every wrong answer, one fourth zero point two five mark would be deducted. The questions not attempted will receive no credit or discredit. Answer ਨਹੀਂ ਆਉਂਦਾਗਾ ਤਾਂ ਪਲੀਜ਼ ਉਸ ਕੁਐਸਚਨ ਨੂੰ ਨਾ ਕਰਿਓ, ਤੁੱਕਾ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਕਿ ਕਈ ਵਾਰ ਕੀਤੇ ਹੋਏ ਸਵਾਲ ਜਿਹੜੇ ਹੁੰਦੇ ਆ, ਅਸੀਂ ਜਦੋਂ ਉਹਨਾਂ ਦੇ ਆਨਸਰਸ ਗਲਤ ਲਗਾ ਦਿੰਨੇ ਆ, ਤਾਂ ਜਿਹੜੇ ਸਹੀ ਕੀਤੇ ਹੁੰਦੇ ਆ, ਸਾਡੀ ਨੈਗੇਟਿਵ ਮਾਰਕਿੰਗ ਹੋ ਜਾਂਦੀ ਆ, ਤਾਂ ਸਾਡੀ ਕੱਟ ਲਿਸਟ ਦੇ ਉੱਤੇ ਇਫੈਕਟ ਪੈਂਦਾ ਹੈਗਾ। ਸੋ ਟ੍ਰੈਜ਼ਰ ਆਫੀਸਰਸ ਜਿਹੜਾ, ਇਹਦੇ ਵਿੱਚ ਆਪਾਂ ਕਵਰ ਅਪ ਕੀ ਕਰਨ ਜਾ ਰਹੇ ਹੈਗੇ ਆ? ਸੇਮ ਹੈ, Senior Assistant ਦਾ ਜੇ ਐਗਜ਼ਾਮ ਦੇਣ ਜਾ ਰਹੇ ਹੈਗੇ ਆ, ਜੋ ਸਿਲੇਬਸ ਸਾਨੂੰ ਉਹਦੇ ਵਿੱਚ ਮਿਲ ਰਿਹਾ ਵਾ, ਉਹੀ ਸਿਲੇਬਸ ਸਾਨੂੰ ਮਿਲਦਾ ਜੁਲਦਾ ਜਿਹੜਾ ਹੈਗਾ ਸਾਨੂੰ ਟ੍ਰੈਜ਼ਰੀ ਆਫੀਸਰ ਦੇ ਵਿੱਚ ਵੀ ਮਿਲ ਰਿਹਾ ਹੈਗਾ ਵਾ। ਤੀਹ ਕੁਐਸਚਨ ਆ ਰਹੇ ਆ ਸਾਡੇ ਕੋਲ ਜਨਰਲ ਨੌਲੇਜ ਤੇ ਕਰੰਟ ਅਫੇਅਰ ਦੇ ਵਿੱਚ। Then ਉਸ ਤੋਂ ਬਾਅਦ ਚ ਪੰਜਾਬ ਦੀ ਹਿਸਟਰੀ ਦੇ ਵੀਹ ਕੁਐਸਚਨਸ ਆ ਰਹੇ ਆ। ਲੌਜੀਕਲ ਰੀਜ਼ਨਿੰਗ, ਮੈਥਮੈਟੀਕਲ ਟੌਪਿਕ ਜਿਹੜਾ ਹੈਗਾ ਵਾ, ਤੀਹ ਕੁਐਸਚਨ ਸਾਨੂੰ ਆ ਰਹੇ ਆ। ਪੰਜਾਬ ਦਾ ਅਗੇਤਰ, ਪੰਜਾਬ ਦਾ ਜਿਹੜਾ ਪਾਰਟ ਹੈਗਾ ਵਾ, ਜਿਹੜਾ ਸਾਡਾ ਪੰਜਾਬੀ ਦਾ ਪਾਰਟ ਹੈਗਾ ਵਾ, ਉਹਦੇ ਵਿੱਚੋਂ ਸਾਨੂੰ ਪੰਦਰਾਂ ਮਾਰਕਸ ਦੇ ਕੁਐਸਚਨਸ ਆ ਰਹੇ ਆ। ਇੰਗਲਿਸ਼ ਦੇ ਵਿੱਚੋਂ ਸਾਡੇ ਕੋਲ ਪੰਦਰਾਂ ਆ ਰਹੇ ਆ, ਤੇ ਜਿਹੜਾ ਸਾਡਾ ਸਭ ਤੋਂ ਲਾਸਟ ਵਾਲਾ ਕੰਪਿਊਟਰ ਦਾ ਪਾਰਟ ਹੈਗਾ ਵਾ, ਉਹਦੇ ਵਿੱਚੋਂ ਸਾਨੂੰ ਦਸ ਕੁਐਸਚਨਸ ਆ ਰਹੇ ਆ। ਸੋ ਇਹ ਉਹ ਕੁਐਸਚਨਸ ਹੈਗੇ ਆ ਜਿਹੜੇ ਸਾਨੂੰ ਕਰਨੇ ਇੰਪੋਰਟੈਂਟ ਹੈ, ਟ੍ਰੈਜ਼ਰੀ ਜੌਬ ਤੇ Senior Assistant ਦਾ ਜੌਬ। Visionary Singh Academy ਦੇ ਦੁਆਰਾ Visionary Singh Academy ਦੇ ਦੁਆਰਾ ਸ਼ਾਮ ਨੂੰ ਅਸੀਂ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਜਿਹੜੇ ਹੈਗੇ ਆ, ਕੰਟੀਨਿਊਸਲੀ ਦੋ ਘੰਟੇ ਦੀ ਕਲਾਸ ਸਾਡੀ ਲੱਗਿਆ ਕਰੇਗੀ। ਹਰ ਰੋਜ਼ ਅਸੀਂ ਕਲਾਸ ਲਗਾਇਆ ਕਰਾਂਗੇ, ਤਾਂ ਜੋ ਤੁਹਾਨੂੰ ਪ੍ਰੀਵੀਅਸ ਈਅਰ ਦੇ ਕੁਐਸਚਨ ਪੇਪਰ ਹੈਗੇ ਆ, ਉਹ ਈਜ਼ੀਲੀ ਸੌਰਟ ਆਊਟ ਹੋ ਸਕਣ। ਜਿਹੜੇ ਕੁਐਸਚਨਸ ਉਹਨਾਂ ਦੇ ਵਿੱਚ ਆਉਂਦੇ ਆ, ਤਾਂ ਕਈ ਵਾਰ ਕੁਐਸਚਨਸ ਘੁਮਾ ਫਿਰਾ ਕੇ ਹੀ ਸਾਡੇ ਕੋਲ ਆ ਜਾਂਦੇ ਆ, ਤਾਂ ਉਹਨਾਂ ਕੁਐਸਚਨਸ ਨੂੰ ਅਸੀਂ ਇਮੀਡੀਏਟਲੀ ਆਪਦਾ ਹੱਲ ਕਰਾਂਗੇ। ਤੇ ਮਾਰਨਿੰਗ ਦੇ ਵਿੱਚ ਜਿਹੜੇ ਸਾਡੇ ਬੈਚਸ ਚੱਲਣਗੇ, ਉਹਨਾਂ ਦੇ ਵਿੱਚ ਪੰਜਾਬ ਜੀਕੇ ਨੂੰ ਲੈ ਕੇ ਤੇ ਪਲੱਸ ਲੈਂਗੁਏਜ ਨੂੰ ਲੈ ਕੇ, ਪੰਜਾਬੀ, ਇੰਗਲਿਸ਼, ਕੰਪਿਊਟਰਸ ਲੈਂਗੁਏਜ ਜਿਹੜਾ ਹੈਗਾ ਵਾ, ਤੇ ਪਲੱਸ ਕਰੰਟ ਅਫੇਅਰਸ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ, ਉਹਨਾਂ ਦੇ ਰਿਲੇਟਡ ਟੌਪਿਕਸ ਜਿਹੜੇ ਹੈਗੇ ਅਸੀਂ ਕਵਰ ਅਪ ਕਰਾਂਗੇ। ਸੋ ਦੋਸਤੋ, ਤਿਆਰ ਹੋ ਜਾਓ, ਬਿਗਲ ਵੱਜ ਚੁੱਕਾ ਹੈਗਾ ਵਾ ਜੌਬਸ ਦਾ। ਚੌਦਾਂ ਬਾਰਾਂ ਦੋ ਹਜ਼ਾਰ ਪੱਚੀ ਆਪਦੀ ਡਾਇਰੀ ਦੇ ਉੱਤੇ ਸੈੱਟ ਕਰਕੇ ਰੱਖ ਲਓ, ਬਹੁਤ ਇੰਪੋਰਟੈਂਟ ਡੇਟ ਹੈ, ਤੁਹਾਡੀ ਲਾਈਫ ਦਾ ਸਭ ਤੋਂ ਇੰਪੋਰਟੈਂਟ ਦਿਨ ਹੈ ਜਦੋਂ ਤੁਸੀਂ ਐਗਜ਼ਾਮ ਦੇ ਵਿੱਚ ਐਂਟਰ ਹੁੰਦੇ ਆ। ਦੂਸਰਾ ਇੰਪੋਰਟੈਂਟ ਦਿਨ ਉਹ ਹੁੰਦਾ ਜਦੋਂ ਤੁਸੀਂ ਉਸ ਐਗਜ਼ਾਮ ਦਾ ਰਿਜ਼ਲਟ ਦੇਖਦੇ ਆ। ਤੁਹਾਡੀ ਜ਼ਿੰਦਗੀ, ਤੁਹਾਡੇ ਸੁਪਨੇ ਤੁਹਾਡੇ ਹੱਥ ਵਿੱਚ ਹੈ। ਤਿਆਰੀ ਕਰੋ ਰੱਜ ਕੇ ਤੇ ਇਹਨਾਂ ਐਗਜ਼ਾਮਸ ਨੂੰ ਕਲੀਅਰ ਕਰੋ।